ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ ਪੰਜ ਤੋਂ ਸੱਤ ਅਕਤੂਬਰ ਤੱਕ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸ ਸਥਿਤੀ ਨੂੰ ਲੈ ਕੇ ਕਿਸਾਨਾਂ ਤੇ ਆੜ੍ਹਤੀਆਂ ਵਿੱਚ ਚਿੰਤਾ ਪਾਈ ਜਾ ਰਹੀ ਹੈ, ਕਿਉਂਕਿ ਝੋਨੇ ਦਾ ਸੀਜ਼ਨ ਜ਼ੋਰਾਂ ਉੱਪਰ ਹੈ ਅਤੇ ਮੰਡੀਆਂ ਝੋਨੇ ਨਾਲ ਭਰੀਆਂ ਹੋਈਆਂ ਹਨ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਿਖੇ ਕਿਸਾਨਾਂ ਤੇ ਆੜ੍ਹਤੀਆਂ ਨੇ ਝੋਨੇ ਦੀ ਫਸਲ ਨੂੰ ਲੈ ਕੇ ਸਰਕਾਰ ਤੋਂ ਮੰਗ ਕੀਤੀ ਕਿ ਸਤਾਰਾਂ ਫੀਸਦੀ ਨਮੀ ਦੀ ਮਾਤਰਾ ਵਧਾ ਕੇ ਵੀਹ ਫੀਸਦੀ ਕੀਤੀ ਜਾਵੇ।
ਪ੍ਰਧਾਨ ਜੀ, ਮੌਸਮ ਦਾ ਜਿਵੇਂ ਅਲਰਟ ਹੈ ਵੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ, ਤੇ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ ਖੰਨਾ ਮੰਡੀ 'ਚ?
ਖੰਨਾ ਮੰਡੀ ਦੇ ਵਿੱਚ ਆੜ੍ਹਤੀਏ ਵੱਲੋਂ ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਜਿਵੇਂ ਤਰਪਾਲਾਂ ਦਾ ਇੰਤਜ਼ਾਮ ਪੂਰੇ ਕੀਤਾ ਹੋਇਆ ਹੈ ਅਤੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੋਊਗੀ ਵੀ ਆਪਣਾ ਜਿਹੜਾ ਕਿਸਾਨ ਦੀ ਪਤਾ ਝੋਨਾ ਉਹ ਉਹਦਾ ਕੋਈ ਨੁਕਸਾਨ ਨਾ ਹੋਵੇ, ਉਹ ਭਿੱਜੇ ਨਾ, ਗਿੱਲਾ ਨਾ ਹੋਵੇ, ਅਤੇ ਪੂਰੀ ਤਿਆਰੀ ਹੈ। ਸਰਕਾਰ ਵੱਲੋਂ ਵੀ ਹਰ ਤਰ੍ਹਾਂ ਦੇ ਇੰਤਜ਼ਾਮ ਨੇ ਕਿਸਾਨ ਵਾਸਤੇ ਅਤੇ ਆਪਣਾ ਲਿਫਟਿੰਗ ਬਹੁਤ ਵਧੀਆ ਹੋ ਰਹੀ ਹੈ ਅਤੇ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਪੇਮੈਂਟ ਬਾਰੇ, ਚੌਵੀ ਘੰਟੇ ਦੇ ਅੰਦਰ ਪੇਮੈਂਟ ਆ ਰਹੀ ਹੈ ਖਾਤੇ 'ਚ ਕਿਸਾਨ ਦੇ, ਕਿਸੇ ਨੂੰ ਕੋਈ ਦਿੱਕਤ ਨਹੀਂ। ਅਸੀਂ ਤਾਂ ਉਹਨਾਂ ਨੂੰ ਇਹੀ ਅਪੀਲ ਕਰਿਆ ਕਿਸਾਨਾਂ ਨੂੰ ਵੀ ਆਪਣਾ ਸੁੱਕਾ ਝੋਨਾ ਲੈ ਕੇ ਆਓ, ਕਿਤੇ ਆਹ ਦੋ ਦਿਨ ਘਬਰਾਹਟ ਦੇ ਵਿੱਚ ਕਿਤੇ ਛੇ ਸੱਤ ਦਿਨ ਜਿਹੜਾ ਮੌਸਮ ਖਰਾਬ ਹੈ ਉਹਦੇ ਵਿੱਚ ਕਿਤੇ ਨਮੀ ਵਾਲਾ ਝੋਨਾ, ਕੱਚਾ ਝੋਨਾ ਵੱਢ ਕੇ ਲਿਆਓ, ਕਿਉਂਕਿ ਇੱਥੇ ਆ ਕੇ ਵੀ ਉਹਦਾ ਬਹੁਤ ਨੁਕਸਾਨ ਹੋਊਗਾ।
ਤੇ ਕਿੰਨੇ ਪਰਸੈਂਟ ਝੋਨਾ ਹਜੇ ਖੇਤਾਂ 'ਚ ਖੜਾ ਤੇ ਕਿੰਨਾ ਮੰਡੀ 'ਚ ਆ ਚੁੱਕਾ?
ਅਜੇ ਤਾਂ ਮਤਲਬ ਸ਼ੁਰੂ ਹੋਇਆ ਖੰਨੇ ਮੰਡੀ 'ਚ ਅੱਜ ਤੱਕ ਸਾਢੇ ਸਾਢੇ ਪੰਜ ਲੱਖ ਬੈਗ ਕੱਟਾ ਮੰਡੀ ਜਾ ਚੁੱਕੀ ਹੈ ਅਤੇ ਇਹਦੇ ਵਿੱਚੋਂ ਪੰਜ ਚਾਲੀ ਚਾਲੀ ਪੰਜ ਲੱਖ ਚਾਲੀ ਹਜ਼ਾਰ ਵਿਕ ਚੁੱਕੇ ਹੈ ਅਤੇ ਉਹਦੀ ਲਿਫਟਿੰਗ ਵੀ ਹੋ ਚੁੱਕੀ ਹੈ। ਲਿਫਟਿੰਗ ਬਹੁਤ ਵਧੀਆ, ਲਿਫਟਿੰਗ ਦਾ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਹੈ, ਕਿਸਾਨ ਨੂੰ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਹੁਣ ਤੱਕ ਤਾਂ ਹੋਈ ਆਈ ਨਹੀਂ ਹੈ। ਬਾਕੀ ਕੁਦਰਤੀ ਪਰਮਾਤਮਾ ਦਾ ਜੋ ਮਨਜ਼ੂਰ ਹੈ ਉਹ ਹੋਣਾ। ਜੇ ਮੌਸਮ ਹੀ ਖਰਾਬ ਹੋ ਗਿਆ, ਉਹਦੇ ਵਿੱਚ ਨਾ ਸਰਕਾਰ ਕੁਛ ਕਰ ਸਕਦੀ ਹੈ, ਨਾ ਕੁਛ ਆੜ੍ਹਤੀਆ ਕਰ ਸਕਦਾ। ਮੰਡੀ ਬੋਰਡ ਵੱਲੋਂ ਹੋਵੇ, ਚਾਹੇ ਚਾਹੇ ਉਹ ਫੂਡ ਏਜੰਸੀਆਂ ਵੱਲੋਂ ਹੋਵੇ, ਪ੍ਰਬੰਧ ਬਹੁਤ ਵਧੀਆ।
ਨਾਮ ਹੈ ਤੁਹਾਡਾ?
ਬਵਨਜੋਤ ਸਿੰਘ ਹੈ ਜੀ ਮੇਰਾ ਨਾਮ।
ਕਿਹੜੇ ਪਿੰਡ ਤੋਂ ਆਏ ਸੀ?
ਰਪਾਲੋ ਤੋਂ ਆਏ ਆ ਜੀ।
ਤੇ ਮੌਸਮ ਕਿਹੋ ਜਿਹਾ ਇਸ ਵਾਰ ਤੇ ਫਸਲ ਕਿਹੋ ਜਿਹੀ ਹੈ?
ਫਸਲ ਦਾ ਜੀ ਇਸ ਵਾਰ ਬਹੁਤ ਬੁਰਾ ਹਾਲ ਹੈ ਜੀ। ਤਕਰੀਬਨ ਪਿਛਲੀ ਵਾਰ ਨਾਲੋਂ ਦਸ ਕੁਇੰਟਲ ਝਾੜ ਦਾ ਫਰਕ ਆ ਜੀ, ਬਹੁਤ ਨੁਕਸਾਨ ਆ ਜੀ। ਜਿਹੜੀ ਮੰਨ ਲਓ ਵੀ ਹੁਣ ਵੱਢੀ ਆ ਫਸਲ, ਬਹੁਤ ਜ਼ਿਆਦਾ ਮਤਲਬ ਵੀ ਮੁਸ਼ਕਲ ਆ ਉਹਦੇ ਵਿੱਚ, ਹਲਦੀ ਰੋਗ ਵਗੈਰਾ ਬਹੁਤ ਜ਼ਿਆਦਾ ਹੈ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਸ ਵਾਰ ਕਿਸਾਨ ਦਾ ਜੀ।
ਤੇ ਜਿਵੇਂ ਹੁਣ ਮੌਸਮ ਦਾ ਅਲਰਟ ਦਿੱਤਾ ਹੈ ਪੰਜ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਵੀ ਭਾਰੀ ਬਾਰਿਸ਼, ਕਿੰਨਾ ਕੁ ਕਿਸਾਨਾਂ ਦੇ ਵਿੱਚ ਪੈਨਿਕ ਆ ਗਈ?
ਬਹੁਤ ਬਹੁਤ ਜ਼ਿਆਦਾ ਮਤਲਬ ਡਿਪਰੈਸ਼ਨ ਦੇ ਵਿੱਚ ਸ਼ਿਕਾਰ ਹੋ ਰਹੇ ਨੇ ਕਿਸਾਨ, ਕਿਉਂਕਿ ਇੱਕ ਤਾਂ ਮੌਸਮ ਬਹੁਤ ਜ਼ਿਆਦਾ ਗਾਹਾਂ ਖਰਾਬ ਦੱਸਦੇ ਨੇ ਜੀ। ਅਸੀਂ ਤਾਂ ਪਹਿਲਾਂ ਹੀ ਕੁਛ ਨੁਕਸਾਨ ਹੋਇਆ ਹੋਇਆ, ਹਲਦੀ ਰੋਗ ਵਗੈਰਾ ਹੋਇਆ, ਮਤਲਬ ਬੌਨਾ ਬੂਟਾ ਆ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ। ਹੁਣ ਮੰਡੀ ਵੀ ਤਕਰੀਬਨ ਫੁੱਲ ਹੋਈ ਪਈ ਆ, ਹੈ ਨਾ ਜੀ। ਅਤੇ ਮੰਡੀ 'ਚ ਵੀ ਜਗ੍ਹਾ ਨਹੀਂ ਹੈਗੀ ਲੈ ਕੇ ਆਉਣ ਨੂੰ। ਜੇ ਰਸ਼ ਘਟੂਗਾ ਅਤੇ ਤਾਂ ਮਤਲਬ ਅਸੀਂ ਹੋਰ ਗਾਹਾਂ ਫਸਲ ਵੱਢਾਂਗੇ, ਕਿਉਂਕਿ ਇੱਕ ਸਰਕਾਰ ਨੇ ਕਿਹਾ ਵੀ ਸਤਾਰਾਂ ਪਰਸੈਂਟ ਅਸੀਂ ਮਾਊਚਰ ਸਤਾਰਾਂ ਲੈਣਾ ਵਾ। ਸਤਾਰਾਂ ਮਾਊਚਰ ਤਾਂ ਜੀ ਫਿਰ ਬਹੁਤ ਔਖਾ ਆਉਂਦਾ ਵਾ, ਕਿਉਂਕਿ ਮੌਸਮ ਹੁਣ ਜਿਵੇਂ ਖਰਾਬ ਅੱਗੇ ਦੱਸ ਰਹੇ ਨੇ, ਤਾਂ ਜੇ ਇਹ ਮੌਸਮ ਖਰਾਬ ਹੋ ਗਿਆ ਤਾਂ ਮੰਨ ਕੇ ਚੱਲੋ ਤੁਸੀਂ ਵੀ ਬਹੁਤ ਔਖਾ ਹੋ ਜਾਊਗਾ ਜੀ। ਕਿਸੇ ਵੀ ਹਾਲਾਤ ਨਾਲ ਆ ਨਹੀਂ ਸਕਦਾ ਸਤਾਰਾਂ ਮਾਊਚਰ, ਮੁਸ਼ਕਿਲ ਆ ਜੀ। ਉਸ ਲਈ ਦਸ ਪੰਦਰਾਂ ਦਿਨ ਲੱਗ ਜਾਣੇ ਆ ਸੁੱਕਣ ਨੂੰ ਜੀ, ਅਤੇ ਕੁਛ ਪਹਿਲਾਂ ਹੀ ਫਸਲ ਖਰਾਬ ਆ ਤਾਂ ਕਿਸਾਨਾਂ ਦੇ ਪੱਲੇ ਕੁਛ ਨਹੀਂ ਪੈਣਾ ਜੀ ਇਸ ਵਾਰ।
ਜਿਵੇਂ ਹੁਣ ਮੌਸਮ ਅ, ਖਰਾਬ ਦੱਸ ਰਹੇ ਤੇ ਮੰਡੀ ਭਰੀ ਹੋਈ ਹੈ, ਤੁਹਾਨੂੰ ਲੱਗਦਾ ਨਹੀਂ ਵੀ ਨੁਕਸਾਨ ਹੋਣ ਦੀ ਸੰਭਾਵਨਾ?
ਨੁਕਸਾਨ ਹੋਣ ਦਾ ਸੰਭਾਵਨਾ ਹੈਗੀ ਵੀ ਹੈ ਜੀ, ਜੇ ਉਰੇ ਲੈ ਕੇ ਤਾਂ ਵੀ ਨੁਕਸਾਨ ਆ ਜੀ, ਕਿਉਂਕਿ ਜਗ੍ਹਾ ਸ਼ੈੱਡ should ਵਗੈਰਾ ਹੈ ਨਹੀਂ ਨਾ ਹੈਗਾ ਜੀ। ਥੋੜ੍ਹੀ ਸੈਟਅਪ ਬਹੁਤ ਘੱਟ ਆ ਮੰਡੀ ਦੇ ਵਿੱਚ ਖੰਨਾ। ਇੱਥੇ ਇੱਕ ਆਹੀ ਸ਼ੈੱਡ ਆ ਅਤੇ ਬਾਕੀ ਹੋਰ ਤਾਂ ਕਿਤੇ ਤਕਰੀਬਨ ਹੈ ਨਹੀਂ ਗਾ ਜੀ। ਅਤੇ ਕਿੰਨੀ ਕੁ ਇੱਥੇ ਇਹਦੇ 'ਚ ਵੀ ਕਿੰਨੇ ਕੁ ਮੰਨ ਲਓ ਸਟੋਕ ਹੋ ਜਾਊਗਾ। ਇਸ ਆੜ੍ਹਤੀਆਂ ਨੂੰ ਵੀ ਬਹੁਤ ਨੁਕਸਾਨ ਆ ਜੀ ਇਹਦੇ ਵਿੱਚ। ਜੇ ਅਸੀਂ ਉਰੇ ਲੈ ਕੇ ਆਉਂਦੇ ਹਾਂ, ਜੇ ਤੁਲ ਵੀ ਗਈ ਤਾਂ ਆੜ੍ਹਤੀਆਂ ਦਾ ਵੀ ਨੁਕਸਾਨ ਆ, ਜੇ ਨਹੀਂ ਤੁਲੀ ਤਾਂ ਫਿਰ ਕਿਸਾਨ ਦਾ ਵੀ ਨੁਕਸਾਨ ਆ ਜੀ। ਨੁਕਸਾਨ ਹੀ ਨੁਕਸਾਨ ਆ ਜੀ ਦੋਹਾਂ ਦਾ ਜੀ।
ਕੀ ਮੰਗ ਕਰਦੇ ਸਰਕਾਰ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਕੁਛ ਮਾਊਚਰ ਵਗੈਰਾ ਦਾ ਛੂਟ ਦਿੱਤੀ ਜਾਵੇ, ਹੈ ਨਾ ਜੀ, ਕਿਉਂਕਿ ਫਸਲ ਜਿਹੜੀ ਖੜ੍ਹੀ ਆ ਅਸੀਂ ਵੱਢ ਕੇ ਮੰਨ ਲਓ ਵੀ ਭਰਤੀ ਕਰਾ ਕੇ ਆਪਦੇ ਅਸੀਂ ਵੀ ਵਿਹਲੇ ਹੋਈਏ ਜੀ। ਜੋ ਚਲੋ ਨੁਕਸਾਨ ਹੋਇਆ ਸਾਨੂੰ ਮਾੜਾ ਮੋਟਾ ਜੇ ਸਰਕਾਰ ਮੁਆਵਜ਼ਾ ਦੇ ਸਕਦੀ ਹੈ ਤਾਂ ਵੈਲ ਐਂਡ ਗੁੱਡ ਆ, ਅਤੇ ਨਹੀਂ ਫਿਰ ਦੇਖੋ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਪਿੰਡ ਸਲੌਦੀ ਜੀ।
ਕਿਹੜੇ ਪਿੰਡ ਤੋਂ ਆਏ? ਤੇ ਫਸਲ ਕਿੱਦਾਂ ਦੀ ਹੈ ਇਸ ਵਾਰ?
ਫਸਲ ਇਸ ਵਾਰ ਘੱਟ ਹੈ ਜੀ, ਮੌਸਮ ਦੀ ਮਾਰ ਕਰਕੇ ਖਰਾਬ ਆ। ਪੰਜ ਤੋਂ ਸੱਤ ਕੁਇੰਟਲ ਦਾ ਝਾੜ ਘੱਟ ਹੈ ਜੀ।
ਤੇ ਜਿਵੇਂ ਹੁਣ ਅਲਰਟ ਦਿੱਤਾ ਹੋਇਆ ਸਰਕਾਰ ਵੱਲੋਂ ਵੀ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਬਾਰਿਸ਼ ਦਾ, ਭਾਰੀ ਬਾਰਿਸ਼ ਦਾ, ਤੇ ਕਿੱਦਾਂ ਦੇਖਦੇ ਹੋ ਕਿਸਾਨਾਂ ਨੂੰ, ਕਿੰਨਾ ਕੁ ਚਿੰਤਾ ਦੇ?
ਕਿਸਾਨ ਤਾਂ ਕਿੱਥੇ ਜਾ ਸਕਦਾ ਜੀ, ਚੱਕਰ ਇਹ ਬਾਰਿਸ਼ ਤਾਂ ਹੈਗੀ ਹੈ ਪਰ ਉਹ ਪਰੇਸ਼ਾਨ ਹੈ, ਕਿੱਧਰ ਜਾਵੇ। ਤੇ ਮੌਚਰ ਆ ਰਿਹਾ ਜੀ, ਵੀਹ ਵੀਹ ਮੌਚਰ ਨਹੀਂ ਆ ਰਿਹਾ, ਸਤਾਰਾਂ ਮੌਚਰ ਦੀ ਭਰਦੇ ਆ। ਇਸ ਕਰਕੇ ਅੱਜ ਜਿਹੜੀ ਤੁਹਾਡੇ ਸਾਹਮਣੇ ਦੇਖੋ ਫੋਲੀ ਜਾ ਰਹੀ ਆ, ਇਹਦੀ ਸੁਕਾਈ ਦੇ ਪੈਸੇ ਪੈ ਰਹੇ ਆ, ਬੁਰਾ ਹਾਲ ਹੈ ਜੀ।
ਜੇ ਹੁਣ ਵੱਢ ਕੇ ਲੈ ਕੇ ਆਉਂਦੇ ਆ ਤਾਂ ਕਿੰਨਾ ਕੁ ਔਖਾ ਹੁੰਦਾ?
ਮੁਸ਼ਕਲ ਹੈ ਜੀ। ਪਹਿਲੀ ਗੱਲ ਤਾਂ ਅੱਗੇ ਤਾਂ ਪੱਖਾ ਲਾ ਕੇ ਭਰਦੀ ਸੀਗੀ ਤੇ ਹੁਣ ਭਰ ਨਹੀਂ ਰਹੀ ਜੀ, ਹੁਣ ਸੁਕਾਈ ਹੈ ਜੀ, ਸੁਕਾਈ ਦੇ ਪੈਸੇ ਪੈਂਦੇ ਆ। ਹਾਂਜੀ,
ਜਿਹੜੀ ਫਸਲ ਖੇਤਾਂ 'ਚ ਖੜੀ ਹੈ ਉਹਦੀ ਕਿੰਨੀ ਕੁ ਚਿੰਤਾ?
ਉਹਦੀ ਪੈਨ ਉਹਦੀ ਚਿੰਤਾ ਤਾਂ ਬਿਲਕੁਲ ਹੈ ਜੀ। ਹੁਣ ਬਾਰਿਸ਼ ਦੱਸਿਆ ਹੋਇਆ, ਕੀ ਕੀਤਾ ਜਾਏ? ਜੇ ਕੱਟ ਕੇ ਲਿਆਉਂਦੇ ਆ ਤਾਂ ਇੱਥੇ ਔਖਾ ਜੀ, ਜੇ ਨਹੀਂ ਕੱਟਦੇ ਫਿਰ ਫਿਰ ਵੀ ਔਖਾ, ਮੁਸ਼ਕਲ ਚ ਆ ਜੀ ਕਿਸਾਨ।
ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਨੂੰ ਸੋਚਣਾ ਚਾਹੀਦਾ ਜੀ ਕਿਸਾਨ ਬਾਰੇ, ਕੋਈ ਹੱਲ ਲੱਭਣਾ ਚਾਹੀਦਾ ਇਹਦੇ ਬਾਰੇ, ਹੈ ਨਾ। ਤੇ ਜਿਹੜੀ ਛੂਟ ਦੇਣੀ ਚਾਹੀਦੀ ਹੈ ਸਤਾਰਾਂ ਦੀ ਆ, ਵੀਹ ਤੱਕ ਤਾਂ ਆਵੇਂ ਆਉਂਦੀ ਹੈ ਜੀ, ਵੀਹ ਤੱਕ ਤਾਂ ਝੋਨਾ ਭਰੇ।
ਜਿਵੇਂ ਹੁਣ ਮੌਸਮ ਬਦਲ ਗਿਆ ਤੇ ਹੁਣ ਦੋ ਦਿਨ ਅਲਰਟ ਵੀ ਦਿੱਤਾ ਬਾਰਿਸ਼ ਦਾ, ਕਿ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਮੋਇਸਚਰ ਸੈੱਟ ਆ ਜਾਊਗਾ ਸਤਾਰਾਂ ਕਿਤੇ?
ਨਹੀਂ ਜੀ, ਮੁਸ਼ਕਲ ਹੈ ਜੀ, ਟੈਂਪਰੇਚਰ ਤਾਂ ਡਾਊਨ ਆ ਰਿਹਾ ਜੀ, ਫਿਰ ਕਿੱਦਾਂ ਹੋ ਜੂ? ਇਹ ਮੌਚਰ ਤਾਂ ਸਤਾਰਾਂ ਚਾਹੀਦੇ ਨਹੀਂ ਹੈਗੇ ਜੀ, ਅਠਾਰਾਂ ਵੀਹ ਵੀਹ ਤੱਕ ਤਾਂ ਚਾਹੀਦਾ ਹੀ ਹੈ ਜੀ। ਅਸੀਂ ਹਫਤਾ ਖੜ ਕੇ ਝੋਨਾ ਕੱਟਿਆ ਜੀ, ਵੀਹ ਮੋਚਰ ਆ ਰਹੇ ਆ, ਫਿਰ ਸੁਕਾ ਰਹੇ ਆ, ਦੱਸੋ ਨੁਕਸਾਨ ਹੈ ਜੀ।
ਜੇ ਇਦਾਂ ਹੀ ਚੱਲਦਾ ਰਿਹਾ ਕਿ ਕਿਸਾਨ ਕਿਸਾਨੀ ਕਰੂਗਾ?
ਬਿਲਕੁਲ ਜੀ, ਇਸ ਵਾਰ ਘਾਟੇ 'ਚ ਹੈ ਜੀ ਬਹੁਤ। ਪਹਿਲਾਂ ਮੱਕੀ ਘਟੀ ਹੈ ਜੀ, ਮੱਕੀ ਵੀ ਘਟੀ ਹੈ ਪੰਦਰਾਂ ਪੰਦਰਾਂ ਹਜ਼ਾਰ ਏਕੜ ਦੀ, ਪੰਦਰਾਂ ਹਜ਼ਾਰ ਦੀ ਜੀਰੀ ਘਟ ਰਹੀ ਹੈ ਜੀ। ਬਾਕੀ ਜਿਹੜਾ ਇੱਧਰ ਨਾਭਾ ਏਰੀਆ, ਪਟਿਆਲਾ ਏਰੀਆ, ਉਹ ਬੌਣੇ ਰੋਗ ਨੇ ਮਾਰ ਲਏ ਜੀ।
ਤੇ ਆਪਣੇ ਕਿ- ਇਲਾਕੇ 'ਚ ਕਿਹੜਾ ਰੋਗ ਜ਼ਿਆਦਾ ਪਿਆ?
ਆਪਣੇ ਇਲਾਕੇ ਦਾ ਠੀਕ, ਹਲਦੀ ਰੋਗ ਸਾਰੇ ਹੈ ਜੀ, ਹਲਦੀ ਰੋਗ ਬਹੁਤ ਜ਼ਿਆਦਾ। ਇਹ ਕੁਦਰਤੀ ਹੈ ਜੀ, ਕੋਈ ਦਵਾਈਆਂ ਕੁਛ ਨਹੀਂ, ਕਿਸੇ ਨੇ ਨਹੀਂ ਕੰਮ ਕੀਤਾ।